ਵਿਆਹ ਵਿੱਚ ਖਾਣਾ ਖਾਣ ਤੋਂ ਵੱਧ ਕੀਤਾ ਖਰਾਬ, ਵੀਡੀਓ ਦੇਖ ਕੇ ਹੋ ਜਾਵੋਗੇ ਹੈਰਾਨ। ਅਕਸਰ ਹੀ ਖਾਣੇ ਦੀ ਸਭ ਤੋਂ ਵੱਧ ਬਰਬਾਦੀ ਵਿਆਹਾਂ ਵਿੱਚ ਕੀਤੀ ਜਾਂਦੀ ਏ, ਕਿਉਂਕਿ ਲੋਕ ਖਾਂਦੇ ਘੱਟ ਨੇ ਤੇ ਖਰਾਬ ਜ਼ਿਆਦਾ ਕਰਦੇ ਨੇ। ਜਿਵੇਂ ਕਿ ਇਸ ਵਿਆਹ ਦੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਪਲੇਟ ਵਿੱਚ ਕਿੰਨਾ ਕਿੰਨਾ ਖਾਣਾ ਜੂਠਾ ਕਰਕੇ ਛੱਡਿਆ ਹੋਇਆ ਏ। ਜੇਕਰ ਹਰ ਕੋਈ ਆਪਣੇ ਹਿਸਾਬ ਨਾਲ ਖਾਂਦਾ ਤਾਂ ਇਹ ਖਾਣਾ ਕਿੰਨੇ ਗਰੀਬ ਤੇ ਭੁੱਖੇ ਲੋੜਵੰਦ ਲੋਕਾਂ ਦਾ ਢਿੱਡ ਭਰ ਸਕਦਾ ਸੀ, ਜੋ ਕਿ ਇਸ ਖਾਣੇ ਨੂੰ ਖਾ ਕੇ ਕਿੰਨੀਆਂ ਜ਼ਿਆਦਾ ਦੁਆਵਾਂ ਦਿੰਦੇ। ਪਰ ਜਿਨ੍ਹਾਂ ਨੇ ਇਹ ਜੂਠਾ ਖਾਣਾ ਛੱਡਿਆ ਹੋਣਾ ਏ, ਉਹਨਾਂ ਨੇ ਖਾ ਕੇ ਜ਼ਰੂਰ ਇਹ ਕਿਹਾ ਹੋਣਾ ਏ ਕਿ ਸਵਾਦ ਨਹੀਂ ਆਇਆ। ਸੋ ਅਕਸਰ ਹੀ ਵਿਆਹਾਂ ਵਿੱਚ ਇੱਕ ਗੱਲ ਤਾਂ ਜ਼ਰੂਰ ਦੇਖੀ ਜਾਂਦੀ ਹੈ, ਜੇਕਰ ਕੋਈ ਗਰੀਬ ਖਾਣਾ ਖਾਣ ਲਈ ਆ ਜਾਵੇ ਜਾਂ ਮੰਗਣ ਆ ਜਾਵੇ ਤਾਂ ਉਸ ਨੂੰ ਗਾਲਾਂ ਕੱਢ ਕੇ ਭਜਾ ਦਿੱਤਾ ਜਾਂਦਾ ਏ, ਪਰ ਜੇ ਕੋਈ ਰਿਸ਼ਤੇਦਾਰ ਜਾਂ ਬਰਾਤੀ ਖਾਣਾ ਖਰਾਬ ਕਰੇ, ਉਸ ਨੂੰ ਕੁਝ ਵੀ ਨਹੀਂ ਕਿਹਾ ਜਾਂਦਾ। ਸੋ ਕਿੰਨਾ ਚੰਗਾ ਹੋਵੇ ਜੇਕਰ ਲੋੜ ਅਨੁਸਾਰ ਖਾਣਾ ਖਾ ਕੇ ਬਾਕੀ ਬਚਦਾ ਖਾਣਾ ਗਰੀਬਾਂ ਵਿੱਚ ਵੰਡਿਆ ਜਾਵੇ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕਾਂ ਨੂੰ ਮਾੜੀ ਮੋਟੀ ਸ਼ਰਮ ਆ ਸਕੇ। ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।